ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿੱਥੇ ਵੀ ਤੁਸੀਂ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਤੇ ਜਿਹੜੇ ਵੀਰਾਂ ਨੇ ਸਾਨੂੰ ਕਮੈਂਟ ਕੀਤੇ ਆ, ਬਹੁਤ ਵਧੀਆ ਕੀਤੇ ਆ। ਇੱਕ ਰਮਨ ਭੈਣ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਆ। ਉਹਨਾਂ ਨਾਲ ਅੱਜ ਅਸੀਂ ਗੱਲਬਾਤ ਕੀਤੀ, ਬਹੁਤ ਹੀ ਮਨ ਨੂੰ ਖੁਸ਼ੀ ਹੋਈ। ਅੱਜ ਦਾ ਜੀ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਸਾਡੇ ਬੱਚੇ ਸਾਡੀ ਕਿੱਦਾਂ ਹੈਲਪ ਕਰਦੇ ਆ, ਘਰ ਵਾਲੀ ਕਿੱਦਾਂ ਕੰਮ ਕਰਦੇ ਆ, ਮੈਂ ਉਹਨਾਂ ਨਾਲ ਕਿਵੇਂ ਹੱਥ ਵਟਾਉਣਾ। ਇਹ ਬੱਚਾ ਇੱਧਰ ਤੁਸੀਂ ਮਾੜਾ ਵੇਖਿਓ, ਤੁਹਾਨੂੰ ਦਿਖਾਉਣਗੇ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਆਹ ਮੇਰੀ ਗੁੜੀਆ ਜੀ, ਲੱਗੀ ਪਈ ਆ ਸਾਫ਼ ਸਫਾਈ ਤੇ। ਅੱਜ ਕੰਮ ਕਰੀ ਜਾਂਦੀ ਹੈ ਇਹ। ਛੁੱਟੀ ਸਦਿਆਂ ਹੋ ਗਈ ਸੀਗੀ ਸਕੂਲੋਂ, ਟਾਈਮ ਨਾਲ ਹੀ ਆ ਗਏ ਸੀ ਸਕੂਲ ਤੋਂ। ਹੁਣ ਕਹਿੰਦੇ ਅਸੀਂ ਮਾਰਨਾ ਝਾੜੂ। ਸੁਬਾਹ ਮੌਕੇ ਠੰਡ ਹੁੰਦੀ ਹੈ ਜੀ, ਤਾਂ ਕਰਕੇ ਇਸ ਵੇਲੇ ਲਾਈ ਜਾਂਦੇ ਝਾੜੂ। ਇੱਧਰ ਮੁੰਡਾ ਏ, ਬੇਟਾ ਏ ਜੀ ਮੇਰਾ, ਲੱਗਿਆ ਪਿਆ। ਬਾਹਰ ਦੀ ਸਫਾਈ ਕਰੀ ਜਾਂਦੇ ਆ।
ਜਾਂ ਇਕੱਠੀ ਐ ਕਰ ਲਈ, ਇੱਥੋਂ ਇਕੱਠੀ ਕਰ ਲਿਆ ਬਸ। ਬਾਹਲਾ ਨਾ ਕਰੀਂ ਚੰਗਾ। ਮੈਂ ਲਿਆਉਣਾ ਉਹ ਦੱਸ ਨਾ ਪਿੱਛੋਂ। ਨਾ ਪੁੱਤ, ਡਿੱਗ ਪਏਂਗੀ, ਥੱਲੇ ਉਤਰ। ਨਹੀਂ ਨਹੀਂ, ਪੈਰ ਤਿਲਕਦਾ ਹੁੰਦਾ ਪੁੱਤ। ਇੱਥੇ ਆ ਕੇ, ਉਰੇ ਆ। ਹਾਂ, ਬਹੁਤ ਵਧੀਆ ਕੰਮ ਆ ਜੀ, ਬਹੁਤ ਬਹੁਤ ਵਧੀਆ। ਹਾਂ, ਕੂੜਾ ਨਹੀਂ ਰਹਿਣ ਦੇਣਾ ਵਿੱਚ। ਇਹ ਕੂੜਾ ਪਿਆ ਟਾਇਰ ਦੇ ਨਾਲ। ਥੋੜ੍ਹੀ ਜਿਹੀ ਗੱਡੀ ਪਿੱਛੇ ਕਰੋ, ਥੋੜ੍ਹੀ ਜਿਹੀ, ਥੋੜ੍ਹੀ ਜਿਹੀ, ਥੋੜ੍ਹੀ ਜਿਹੀ। ਹਾਂ, ਠੀਕ ਹੈ ਜੀ, 5 ਵੱਜ ਗਏ, ਤੁਹਾਡਾ ਕੰਮ ਸਮਾਪਤ ਹੋ ਗਿਆ, ਤੁਸੀਂ ਚਲੇ ਜਾਓ। ਮੈਂ ਉਹ ਬੰਦੇ ਨੂੰ ਵੇਖ ਕੇ ਆਉਣਾ ਵੀ ਉਹਨੇ ਕਿੰਨਾ ਨਿਬੇੜਿਆ। ਨਾ ਪੁੱਤ, ਕਿਵੇਂ ਕੁਰਸੀਆਂ ਕੱਢੀ ਆਉਣਾ ਸ਼ੇਰਾ, ਮੁੜ ਕੇ ਫੇਰ ਚੱਕਣੀਆਂ ਪੈਣਗੀਆਂ, ਠੰਡ ਬਹੁਤ ਆ।
ਮੰਮੀ ਤੋਂ ਤਾਂ ਪੁੱਛਿਆ, ਠੀਕ ਹੈ, ਮੈਂ ਮੰਨਦਾ ਤੇਰੀ ਗੱਲ ਨਾਲ ਸਹਿਮਤ ਹਾਂ ਮੇਰਾ ਪੁੱਤ। ਤੂੰ ਨਾ ਵੇਖੋ ਪੁੱਤਾ, ਹਵਾ ਵਗਦੀ ਹੈ, ਬਿਮਾਰ ਹੋ ਜਾਓਗੇ, ਅੰਦਰ ਪੜ੍ਹੋ, ਲਾਈਟ ਜਗਾ ਲਓ, ਠੀਕ ਹੈ। ਇੱਧਰ ਬਹੁਤ ਹਵਾ ਵਗਦੀ ਪੁੱਤ, ਬਿਮਾਰ ਹੋਣ ਵਾਲੀ, ਠੰਡ ਬਹੁਤ ਆ। ਚਲੋ ਮੇਰਾ ਪੁੱਤ ਅੰਦਰ, ਬਹੁਤ ਸਿਆਣੇ। ਚੱਲ ਮੇਰਾ ਸ਼ੇਰਾ, ਚੱਕ ਲੈ ਕੁਛ ਇੱਥੇ, ਇੱਕ ਆਹ ਬੌਕਰ ਤੇ ਉਹ ਬੱਠਲ ਸਾਰਾ ਮੇਰਾ ਪੁੱਤ ਚੱਕ ਦੇ। ਬਹੁਤ ਸਿਆਣੇ ਬੱਚੇ ਆ। BRM school ਦੇ ਵਿੱਚ ਪੜ੍ਹਦੇ ਬੱਚੇ ਜੀ ਇਹ, ਲੰਗਿਆਣਾ ਖੁਰਦ। ਬਹੁਤ ਵਧੀਆ ਪੜ੍ਹਾਈ ਹੈ ਜੀ। ਸਾਰਾ ਸਟਾਫ ਹੀ ਬਹੁਤ ਵਧੀਆ ਜੀ। ਸਾਨੂੰ ਬਹੁਤ ਹੀ ਚੰਗਾ ਲੱਗਾ ਉਹ ਸਕੂਲ ਦੇ ਵਿੱਚ ਬੱਚੇ ਲਾਉਣ ਨਾਲ ਬਹੁਤ ਫਰਕ ਪੈ ਗਿਆ। ਸਾਡੇ ਬੱਚੇ ਅੱਗੇ ਥੋੜ੍ਹਾ ਜਿਹਾ ਝਿਜਕਦੇ ਸੀ। ਆਹ ਬੇਟਾ ਜੀ ਮੇਰਾ ਬਹੁਤ ਮੇਰੀ ਹੈਲਪ ਕਰਦਾ ਹੈ। ਬੇਟੀ ਹੈ, ਉਹ ਵੀ ਬਹੁਤ ਹੈਲਪ ਕਰਦੀ ਹੈ। ਇਹ ਕਹਿੰਦਾ ਮੈਂ ਆਪ ਸੁੰਬਰਨਾ, ਮੈਂ ਕਿਹਾ ਵੀ ਚੱਲ ਠੀਕ ਹੈ। ਥੋੜ੍ਹਾ ਜਿਹਾ ਪੁੱਤ ਥੱਲੇ ਨੂੰ, ਥੋੜ੍ਹਾ ਥੱਲੇ ਨੂੰ, ਰਾਹ ਦੇ ਵਿਚਾਲੇ ਨਾ ਜਾਈਂ, ਚੰਗਾ। ਐਂ ਬਹੁਤ ਸੋਹਣਾ ਸਫਾਈ ਵੇਖੋ ਜੀ, ਕਿੰਨਾ ਮਨ ਖੁਸ਼ ਹੁੰਦਾ। ਆ ਜਾ, ਆ ਜਾ, ਇੱਥੋਂ ਸੁੰਬਰ ਕੇ ਆਇਆ, ਹੌਲੀ ਕਿਤੇ ਆਇਆ, ਰਾਹ ਸੜਕ ਤੇ ਨਾ ਜਾਈਂ ਪੁੱਤ, ਸੜਕ ਤੇ ਨਾ ਜਾਈਂ। ਮੈਂ ਸਭ ਤੋਂ ਪਹਿਲਾਂ ਕਮੈਂਟ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਜਿੱਥੇ ਵੀ ਉਹ ਰਾਜੀ ਖੁਸ਼ੀ ਹੋਣ। ਅਸੀਂ ਅੱਜ ਤੁਹਾਨੂੰ ਬੱਚਿਆਂ ਬਾਰੇ ਦੱਸ ਰਹੇ ਹਾਂ ਜੀ ਵੀ ਬੱਚੇ ਸਾਡਾ ਬਹੁਤ ਹੀ ਸਹਿਯੋਗ ਦਿੰਦੇ ਆ, ਹਰ ਕੰਮ ਦੇ ਵਿੱਚ ਸਹਾਈ ਹੁੰਦੇ ਆ। ਇਹ ਲੜਕੀ ਨੇ ਮੇਰੀ ਨੇ ਮਾਂ ਦੇ ਨਾਲ ਵੀ ਬਹੁਤ ਹੈਲਪ ਕਰਨੀ, ਭਾਂਡੇ ਭੂੰਡੇ ਧੋ ਲੈਂਦੀ ਹੈ, ਸਾਰਾ ਕੰਮ ਕਰ ਲੈਂਦੀ ਹੈ, ਆਖੇ ਵੀ ਲੱਗਦੀ ਹੈ। ਬੇਟਾ ਵੀ ਆਖੇ ਲੱਗਦਾ, ਜਦੋਂ ਅਸੀਂ ਕਹਿੰਦੇ ਹਾਂ ਵੀ ਬੇਟਾ ਇੱਦਾਂ ਨਹੀਂ, ਐਂ ਕਰਨਾ, ਉਦੋਂ ਇਹ ਮੰਨ ਜਾਂਦੇ ਆ। ਹਜੇ ਤਾਂ ਪਰਮਾਤਮਾ ਦੀ ਬਹੁਤ ਕਿਰਪਾ ਹਰੇਕ 'ਤੇ ਰੱਖੇ ਸੱਚੇ ਪਾਤਸ਼ਾਹ। ਬਹੁਤ ਬਹੁਤ ਧੰਨਵਾਦ ਜੀ।
ਹੁਣ ਅਸੀਂ ਵਲੌਗ the and ਕਰਨ ਲੱਗੇ ਹਾਂ ਜੀ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ, ਜਿਨ੍ਹਾਂ ਨੇ ਵੀ ਸਾਥ ਦਿੱਤਾ, ਵਧੀਆ ਵਧੀਆ ਕਮੈਂਟ ਕੀਤੇ ਆ, ਬਹੁਤ ਧੰਨਵਾਦ। ਹੁਣ ਅਸੀਂ ਵਲੌਗ the and ਕਰਦੇ ਹਾਂ। ਆਈਂ ਲਾਈਕ ਸ਼ੇਅਰ ਕਰਦੇ ਰਹੋ, ਅੱਗੇ ਵੀ ਸਪੋਰਟ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਾਰੇ ਭੈਣਾਂ ਭਰਾਵਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਭੈਣ ਰਮਨਦੀਪ ਨੂੰ ਸਤਿ ਸ੍ਰੀ ਅਕਾਲ ਬੁਲਾਵਾਂਗਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਉਹ ਤੋਂ ਉਹਨਾਂ ਦਾ ਆਸ਼ੀਰਵਾਦ ਸਿਰ ਮੱਥੇ, ਪਰਮਾਤਮਾ ਚੜ੍ਹਦੀ ਕਲਾ ਕਰੇ ਇਹਨਾਂ ਨੂੰ। ਸਾਨੂੰ ਬਹੁਤ ਵਧੀਆ ਸੁਝਾਅ ਭੇਜੇ, ਗੱਲਾਂ ਬਾਤਾਂ ਵੀ ਕੀਤੀਆਂ, ਬਹੁਤ ਸੋਹਣਾ ਲੱਗਿਆ। ਉਹਨਾਂ ਨੇ ਸਾਡੀ ਹੈਂਡੀਕੈਪਟ ਤੌਰ 'ਤੇ ਬਾਂਹ ਫੜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਨਾਲ ਬਹੁਤ ਸੋਹਣਾ, ਅਸੀਂ ਉਹਨਾਂ ਦੇ ਜ਼ਰੂਰ ਵਿਚਾਰ ਸੁਣਦੇ ਹੁੰਦੇ ਹਾਂ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਸਤਿ ਸ਼੍ਰੀ ਅਕਾਲ।